Good morning guys, welcome to back. ਅੱਜ ਦਾ ਸਾਡਾ ਨਿਊ ਬਲੌਗ। ਆਪਾਂ ਬਲੌਗ ਸ਼ੁਰੂ ਕਰਨ ਲੱਗੇ ਮਾਰਨਿੰਗ ਤੋਂ। ਮੈਂ ਲੱਗੀ ਹਾਂ ਬਣਾਉਣ ਪੂੜੀਆਂ, ਉਹ ਵੀ ਤਵੇ ਤੇ। ਜੋਤਾ ਰਾਤ ਕਹਿੰਦਾ ਸੀ ਮੈਂ ਟਿਫਨ 'ਚ ਸਵੇਰੇ ਪੂੜੀਆਂ ਛੋਲੇ ਲੈ ਕੇ ਜਾਣੇ ਨੇ। ਮੈਂ ਕਿਹਾ ਚਲੋ ਬਣਾ ਦਿੰਦੇ ਹਾਂ। ਇਸ ਕੌਲੀ 'ਚ ਮੈਂ ਆਟਾ ਗੁੰਨਿਆ, ਸਿਰਫ ਤਿੰਨ ਪੇੜੇ ਬਣੇ ਸੀ। ਤਿੰਨ ਪੇੜਿਆਂ ਦਾ ਆਟਾ ਗੁੰਨਿਆ ਤਾਜ਼ਾ। ਬੇਹੇ ਆਟੇ ਦੀ ਮੈਂ ਰੋਟੀ ਨਹੀਂ ਬਣਾਉਂਦੀ ਬੱਚਿਆਂ ਲਈ ਕਦੇ ਵੀ। ਕਿਸੇ ਦੇ ਵੀ ਟਿਫਨ 'ਚ ਰੋਟੀ ਪਾਉਣੀ ਹੋਵੇ, ਮੈਂ ਬੇਹੇ ਆਟੇ ਦੀ ਨਹੀਂ ਬਣਾਉਂਦੀ। ਤੁਹਾਨੂੰ ਜਿਵੇਂ ਪਤਾ, ਮੈਂ ਪੂੜੀਆਂ, ਆਲੂ ਦੀਆਂ ਟਿੱਕੀਆਂ, ਪਾਪੜ ਪੂਪੜ ਸਭ ਤਵੇ 'ਤੇ ਤਲ ਲੈਂਦੀ। ਮੈਨੂੰ ਇਹ ਜ਼ਰੂਰੀ ਨਹੀਂ ਕਿ ਮੈਂ ਫਰਾਈ ਪੈਨ ਰੱਖਾਂ ਜਾਂ ਮੈਂ ਕੜਾਹੀ ਰੱਖਾਂ, ਮੈਂ ਤਵੇ 'ਤੇ ਧੱਕਾ ਮੁੱਕੀ ਕਰ ਲੈਂਦੀ ਹਾਂ। ਤੇਲ ਵੀ ਜ਼ਿਆਦਾ ਉਹ ਨਹੀਂ ਹੁੰਦਾ, ਤੇਲ ਵਧੀਆ ਖੁੱਲ੍ਹਾ ਤੇਲ ਪੈ ਜਾਂਦਾ, ਵਧੀਆ ਪੂੜੀਆਂ, ਪਾਪੜ, ਟਿੱਕੀਆਂ ਟੁੱਕੀਆਂ ਸਭ ਕੁਝ ਵਧੀਆ ਬਣ ਜਾਂਦਾ। ਮੈਨੂੰ ਆਦਤ ਆ ਸ਼ੁਰੂ ਤੋਂ, ਮੈਂ ਤਵੇ 'ਤੇ ਬਣਾ ਲੈਂਦੀ ਹਾਂ। ਮੈਂ ਕਿਹਾ ਚਲੋ ਭਾਈ ਪੂੜੀਆਂ ਛੋਲੇ ਪਾ ਦਿੰਦੇ ਅੱਜ ਟਿਫਨ 'ਚ, ਮੇਰੇ ਪੁੱਤ ਦੀ ਫਰਮਾਇਸ਼ ਆ। ਰਾਤ ਤੇ ਮੈਨੂੰ ਕਹਿ ਕੇ ਸੁੱਤਾ ਏ। ਪੂੜੀਆਂ ਮੈਂ ਫੁੱਲ ਫੁੱਲ ਕੇ ਪੱਕ ਰਹੀਆਂ ਨੇ, ਬਹੁਤ ਸੋਹਣੀਆਂ ਪੂੜੀਆਂ ਪੱਕੀਆਂ ਨੇ, ਕਰੰਚੀ ਕਰੰਚੀ। ਦੋ ਪੂੜੀਆਂ ਪੱਕ ਗਈਆਂ, ਉਹ ਮੈਂ ਐਵੇਂ ਟੇਢੀਆਂ ਕਰਕੇ ਰੱਖਦੀਆਂ ਤਾਂ ਵੀ ਇਹਨਾਂ 'ਚੋਂ ਜਿਹੜਾ ਐਕਸਟਰਾ ਤੇਲ ਉਹ ਨੁੱਚੜ ਜੂਗਾ ਕੌਲੀ 'ਚ। ਇਸੇ ਕੌਲੀ 'ਚ ਮੈਂ ਆਟਾ ਗੁੰਨਿਆ ਸੀ, ਤਿੰਨ ਕੁ ਪੂੜੀਆਂ ਦਾ ਆਟਾ ਬਣਿਆ, ਜਾਣੀ ਤਿੰਨ ਪੇੜਿਆਂ ਦਾ ਆਟਾ ਬਣਿਆ ਸੀਗਾ। ਜਿਹੜਾ ਕਿਨਾਰਾ ਕੱਚਾ ਰਹਿ ਗਿਆ, ਉਹ ਤੇ ਆਪਾਂ ਇਹ ਤੇਲ ਪਾ ਕੇ ਪਕਾ ਦੇਣਾ। ਪੁੱਤ ਦੀ ਚਾਹ ਪਾਤੀ ਹੈ ਸ਼ੀਸ਼ੀ ਦੇ ਵਿੱਚ। ਪੁੱਤ ਨੂੰ ਮੈਂ ਠਾਲਦੀ ਹਾਂ, ਸੱਚੀ ਟਾਈਮ ਬਹੁਤ ਬਹੁਤ ਜ਼ਿਆਦਾ ਹੋ ਗਿਆ। ਮੇਰੇ ਪੁੱਤ ਦਾ ਟਿਫਨ ਹੋ ਗਿਆ ਪੈਕ। ਆ ਮੈਂ ਚੱਕਦੇ ਪੁੱਤ ਦੀ ਚਾਹ, ਇੱਕ ਵਾਰ ਸ਼ੀਸ਼ੀ ਚੈੱਕ ਕਰਦੀ ਆ, ਡੁੱਲਦੀ ਤਾਂ ਨਹੀਂ। ਜੋਤਾ, ਨੀਚੇ ਨੂੰ ਹੋ, ਕੰਧ 'ਚ ਸਿਰ ਵੱਜਣਾ। ਮੇਰਾ ਸੋਹਣਾ ਜਿਹਾ ਪੁੱਤ, ਨੀਚੇ ਨੂੰ ਬੋਲੋ, ਚਾਹ ਪੀਓ। ਚਲੋ ਫਿਰ ਤਿਆਰ ਹੋਵੋ ਸਕੂਲ ਲਈ। ਤੁਹਾਡਾ ਫੇਵਰੇਟ ਟਿਫਨ ਪੈਕ ਕਰਕੇ ਆਈ ਹਾਂ ਮੈਂ ਪੂੜੀਆਂ ਛੋਲੇ ਬਣਾ ਕੇ, ਠੀਕ ਆ? ਤੂੰ ਰਾਤ ਬੋਲਿਆ ਸੀ ਨਾ। ਕੰਬਲ ਤਾਰਨਾ, ਤਾਰ ਦੇ। ਨੀਚੇ ਨੂੰ ਹੋ, ਨੀਚੇ ਨੂੰ ਆ, ਸਿਰ ਵੱਜਣਾ ਕੰਧ 'ਚ। ਸਾਰੀ ਰਾਤ ਤੈਨੂੰ ਮੈਂ ਘੜੀਸਦੀ ਦੀ ਨਿਕਲ ਜਾਂਦੀ ਹੈ। ਤੈਨੂੰ ਮੈਂ ਸਾਰੀ ਰਾਤ ਨੀਚੇ ਨੂੰ ਘੜੀਸੀ ਜਾਂਦੀ ਹਾਂ, ਤੂੰ ਫਿਰ ਕੰਧ ਦੇ ਉੱਤੇ ਨੂੰ ਸਿਰ ਲਾ ਲੈਣਾ। ਬੜੀ ਜ਼ੋਰ ਜਾ ਕੇ ਕੰਧ 'ਚ ਸਿਰ ਮਾਰਦਾ ਤੂੰ। ਪੀ ਲਓ ਜਲਦੀ ਜਲਦੀ, ਆਪਾਂ ਫਿਰ ਤਿਆਰ ਹੋਣਾ, ਲੇਟ ਹੋ ਰਹੇ ਹਾਂ। ਸਾਰੀ ਫਿਨਿਸ਼ ਕਰੀ ਚੰਗਾ। ਤੂੰ ਬਹੁਤ ਥੋੜ੍ਹੀ ਚਾਹ ਪੀਣਾ ਸਵੇਰੇ ਸਵੇਰੇ, ਦੋ ਘੁੱਟਾਂ ਹੀ ਪੀ ਕੇ ਜਾਣਾ, ਫਿਰ ਕੁਝ ਖਾਂਦਾ ਵੀ ਨਹੀਂਗਾ ਬੰਦਾ। ਕੁਝ ਖਾ ਕੇ ਜਾਵੇ ਫਿਰ ਵੀ ਹੁੰਦਾ। ਸਵੇਰੇ ਸਵੇਰੇ ਮੇਰੀ ਇਹ ਡਿਊਟੀ ਹੁੰਦੀ ਆ, ਸਭ ਤੋਂ ਜ਼ਰੂਰੀ ਤੇ ਪਿਆਰੀ ਡਿਊਟੀ ਆ, ਮੈਨੂੰ ਮੇਰਾ ਪੁੱਤ ਠਾਲਣਾ ਹੁੰਦਾ।
ਮੇਰੇ ਲੱਡੂ 'ਚ। ਸਵੇਰੇ ਸਵੇਰੇ ਬਸ ਇਹੀ ਭੱਜਾ ਦੌੜੀ ਹੁੰਦੀ ਆ, ਚਾਹ ਬਣਾ ਕੇ ਟਿਫਨ ਪੈਕ ਕਰਨਾ, ਪੁੱਤ ਨੂੰ ਤਿਆਰ ਕਰਨਾ। ਫਿਰ ਪਾਓ,
ਹਮ,
ਤਿਆਰ ਹੋਵੋ,
ਹਮ।
ਫਿਰ ਆਪਾਂ ਚੱਲੀਏ।
ਅੱਜ ਤਾਂ ਮੈਂ ਖੁਸ਼ੀ ਖੁਸ਼ੀ ਜਾ ਰਿਹਾ।
ਖੁਸ਼ੀ ਖੁਸ਼ੀ ਜਾ ਰਿਹਾ ਅੱਜ ਮੇਰਾ ਪੁੱਤ। ਅੱਗੇ ਮੇਰਾ ਪੁੱਤ ਰੋ ਕੇ ਚੂੰ ਚੀ ਚੈਂ ਕਰਕੇ ਜਾਂਦਾ, ਅੱਜ ਮੇਰਾ ਪੁੱਤ ਖੁਸ਼ ਹੋ ਕੇ ਜਾ ਰਿਹਾ।
ਚੂੰ ਚੀ ਚੈਂ ਕੀ ਗੱਲ ਹੈ?
ਸਹੀ ਬਾਤ ਹੈ।
ਤੂੰ ਨਾ ਅੱਜ ਮੈਨੂੰ ਪੱਕ
ਉੱਪਰੋਂ ਸਿਰ ਚੱਕ।
ਤੂੰ ਨਾ ਅੱਜ ਮੈਨੂੰ ਸੱਚੀ ਇੱਕ ਵਜੇ ਲੈਣ ਆਵੇ।
ਹਾਂ, ਇੱਕ ਵਜੇ ਆਉਂਗੀ ਲੈਣ ਮੈਂ।
ਪੱਕਾ?
ਪੱਕਾ ਪੁੱਤ, ਜੋ ਮਰਜ਼ੀ ਹੋ ਜੇ। ਮੇਰੀ ਕੁੜੀ ਦਾ ਅੱਠ ਵਜੇ ਸਕੂਲ ਲੱਗਦਾ, ਸਾਢੇ ਬਾਰਾਂ ਵਜੇ ਛੁੱਟੀ ਹੁੰਦੀ ਆ, ਤਾਂ ਮੇਰੀ ਕੁੜੀ ਕਹਿੰਦੀ ਮੈਨੂੰ ਇੱਕ ਵਜੇ ਲੈਣ ਆ ਜੀ। ਹੁਣ ਮੈਂ ਹਰ ਹਾਲਤ 'ਚ ਇੱਕ ਵਜੇ ਆਪਦੀ ਕੁੜੀ ਨੂੰ ਸਕੂਲੋਂ ਲੈਣ ਜਾਣਾ। ਮੇਰੇ ਪੁੱਤ ਦਾ ਕਹਿਣਾ ਵੀ ਸਾਰੇ ਬੱਚਿਆਂ ਤੋਂ ਪਹਿਲਾਂ ਲੈਣ ਆ ਜੀ, ਠੀਕ ਆ? ਹੈ ਨਾ ਪੁੱਤ?
ਹੂੰ।
ਸਾਢੇ ਬਾਰਾਂ ਛੁੱਟੀ ਹੁੰਦੀ ਆ, ਮੈਂ ਇੱਕ ਵਜੇ ਲੈਣ ਆ ਜੂ ਤੈਨੂੰ, ਠੀਕ ਆ?
ਹੂੰ।
ਟੈਨਸ਼ਨ ਨਾ ਲੈ, ਮੈਂ ਤੇਰੀ ਮਾਂ ਹੈ ਪੁੱਤ, ਮੈਂ ਤੈਨੂੰ ਬਹੁਤ ਪਿਆਰ ਕਰਦੀ ਹਾਂ, ਜੋ ਤੂੰ ਕਹੇਂਗਾ ਮੈਂ ਉਹੀ ਕਰੂੰਗੀ।
ਹਾਂ,
ਜੀ।
ਜਦੋਂ ਮੈਂ ਮੂੰਹ ਖੋਲਿਆ, ਅੱਜ ਗੋਤ ਗਿਆ।
ਉੱਪਰੋਂ ਮੂੰਹ ਚੱਕੋ।
ਅੱਜ ਕੀ ਖਾ ਕੇ ਜਾਵਾਂ ਮੈਂ?
ਉਹੀ ਕਰੇਲਾ।
ਹੈਂ, ਸੱਚੀ?
ਹੂੰ।
ਮੈਂ ਮੈਂ ਤਾਂ ਸਾਰਿਆਂ ਨੂੰ ਪਿਆਰ ਕਰਦੀ, ਹੋਰ ਮੈਨੂੰ ਵੀ। ਮੈਂ ਤਾਂ ਖੁਸ਼ ਹੋ ਜਾਊ ਇਹਨੂੰ ਦੇਖ ਕੇ ਵੀ ਅੱਜ ਕਰੇਲਾ ਖਾ ਕੇ ਆਏ।
ਹੂੰ। ਮੇਰਾ ਪੁੱਤ ਨਾ ਰੀਬਨ ਪਾ ਕੇ ਕਰੇਲਾ ਕਰਕੇ ਜਾਂਦਾ। ਪਹਿਲਾਂ ਇਹ ਗੁੱਤ ਕਰਕੇ ਜਾਂਦਾ ਸੀ, ਫਿਰ ਮੈਡਮਾਂ ਕਹਿੰਦੀ ਆ ਕਰੇਲਾ, ਦੋ ਕਰੇਲੇ ਕਰਕੇ ਆਓ। ਮੈਂ ਕਹਿੰਦਾ ਦੋ ਕਰੇਲੇ ਦਾ ਕਰਨਾ ਨਹੀਂ, ਇੱਕ ਕਰੇਲਾ ਜ਼ਰੂਰ ਕਰ ਦੂੰਗੀ ਮੈਂ। ਫਿਰ ਅੱਜ ਰੀਬਨ ਪਾ ਕੇ ਇੱਕ ਕਰੇਲਾ ਕੀਤਾ। ਮਤਲਬ ਦੋ ਦਿਨ ਹੋ ਗਏ, ਪਿਛਲੇ ਦੋ ਦਿਨਾਂ ਤੋਂ ਮੈਂ ਇੱਕੋ ਹੀ ਕਰੇਲਾ ਕਰਦੀ ਹਾਂ। ਪਹਿਲਾਂ ਸਿੰਪਲ ਗੁੱਤ ਕਰਕੇ ਜਾਂਦੇ ਸੀ, ਫਿਰ ਮੈਡਮਾਂ ਕਹਿੰਦੀਆਂ ਰੀਬਨ ਪਾ ਕੇ ਦੋ ਕਰੇਲੇ ਕਰੋ। ਮੈਂ ਕਿਹਾ ਦੋ ਦਾ ਤਾਂ ਨਹੀਂ ਇਹਨੇ ਕਰਨੇ, ਚੰਗੇ ਵਿੱਝੇ ਵੀ ਨਹੀਂ ਲੱਗਦੇ ਦੋ ਕਰੇਲੇ ਕੰਨਾਂ ਦੇ ਉੱਤੇ ਲਟਕਾਏ ਹੋਏ। ਮੈਂ ਇੱਕੋ ਕਰੇਲਾ ਕਰਦੀ ਹਾਂ ਇਹਦੇ ਹੁਣ। ਮੇਰੇ ਪੁੱਤ ਦੇ ਤਾਂ ਵਾਲ ਵੈਸੇ ਬਹੁਤ ਜ਼ਿਆਦਾ ਲੰਬੇ ਨੇ।
ਵੱਡੇ ਹੈ ਬਹੁਤ।
ਬਹੁਤ ਵੱਡੇ ਆ। ਇਹ ਛੋਟੀ ਹੁੰਦੀ ਦੇ ਵਾਲ ਵੀ ਬਹੁਤ ਜ਼ਿਆਦਾ ਵੱਡੇ ਸੀ, ਇੱਕ ਵਾਰ ਕੱਟਤੇ ਸੀਗੇ, ਇਹਦੇ ਪਾਪਾ ਨੇ ਗੰਜੀ ਕਰਤੀ ਸੀ, ਹਨਾ। ਇਹਦੇ ਨਾਲ ਸਿਰ ਤੇ ਫੋੜੇ ਹੋ ਗਏ ਸੀ ਬਹੁਤ ਜ਼ਿਆਦਾ, ਪੱਕ ਗਿਆ ਸੀ ਸਿਰ, ਪੀਕ ਚ ਆਉਂਦੀ ਹੁੰਦੀ ਸੀ। ਇੰਨੀ ਦਵਾਈ ਦਵਾਈ ਕੋਈ ਫਾਇਦਾ ਨਹੀਂ ਹੋਇਆ। ਇਹਦੇ ਪਾਪਾ ਨੇ ਗੰਜੀ ਕਰਤੀ, ਇਹਦੇ ਵਾਲ ਕੱਟਤੇ ਸਾਰੇ। ਉੱਠ ਜਾ, ਤੇਰੀ ਜਰਾਬਾਂ ਕਿੱਥੇ ਨੇ?
ਆ ਦੇਖੋ, ਆ ਦੇਖੋ, ਮੈਂ
ਆਈ ਕੱਟ ਆਏ ਮੇਰੇ ਪੁੱਤ ਦਾ ਸਕੂਲ।
ਦੋ ਮਿੰਟ, ਦੋ ਦੋ।
ਪਾ, ਮੈਂ ਜਰਾਬਾਂ ਲੱਭ ਕੇ ਲੈ ਕੇ ਆਈ। ਸਿੱਧਾ ਹੋ ਪੁੱਤ।
बिल्कुल नागिन जैसा लग रहा है ना मेरा पैर।
ਨਾਗਿਨ ਜੈਸਾ, ਹਾਂ, ਸੱਚ ਮੇ ਭਾਈ, ਸੱਚ ਮੇ। ਅੱਜ ਸ਼ੁੱਕਰਵਾਰ, ਅੱਜ ਇਹ ਵਾਲੀ ਵਰਦੀ ਪੈਣੀ ਹੈ। ਨਹੀਂ ਵੈਸੇ ਅੱਗੇ ਦੂਜੀ ਵਰਦੀ ਪਾਉਂਦੇ ਆ, ਹਮੇਸ਼ਾ ਦੂਜੀ ਵਰਦੀ ਪਾ ਕੇ ਜਾਂਦੇ ਆ। ਮੰਗਲਵਾਰ ਤੇ ਸ਼ੁੱਕਰਵਾਰ ਇਹ ਵਾਲੀ ਵਰਦੀ ਪੈਂਦੀ ਆ। ਤੇਰੀ ਪੈਨ ਪੈਨਸਲ ਵਗੈਰਾ ਕਿੱਥੇ ਆ ਯਾਰ? ਮੈਨੂੰ ਹਰ ਰੋਜ਼ ਇਹੀ ਪੰਗਾ ਰਹਿੰਦਾ। ਸਵੇਰੇ ਸਵੇਰੇ ਚੱਲ ਥੱਲੇ ਆ, ਖੜੀ ਹੋ। ਸਵੇਰੇ ਸਵੇਰੇ ਦਿਮਾਗ ਬੁੱਝ ਹੋ ਜਾਂਦਾ ਮੇਰਾ। ਹਰ ਰੋਜ਼ ਜਮੈਟਰੀ 'ਚ ਨਵੀਂ ਪੈਨ, ਪੈਨਸਲ, ਸ਼ੋਪਨਰ ਪਾ ਕੇ ਭੇਜਣਾ ਪੈਂਦਾ। ਹੁਣ ਇੱਥੇ ਤਾਂ ਮੈਨੂੰ ਬੰਦਾ ਕੋਈ ਨਹੀਂ ਲੱਭਣਾ ਗਾ। ਇਸ ਦਰਾਜ 'ਚ ਦੇਖੋ, ਸਾਡੇ ਦਰਾਜ ਦਾ ਹਾਲ ਹਾਲ ਤਾਂ ਦੇਖੋ।
ਓਏ ਓਏ, ਮੇਰਾ ਦੋਸਤ ਕਿਉਂ?
ਦੋਸਤ ਦੀ ਪੈ ਗਈ ਕੁੱਤੀ, ਸਕੂਲ ਦਾ ਟਾਈਮ ਹੋ ਗਿਆ।
ਮੈਨੂੰ ਬਾਹਰ ਰੱਖਿਆ ਕਰੋ।
ਬਾਹਰ ਹੀ ਆ। ਇਹ ਗਗਨ ਇਹਦਾ ਤਾਂ ਰਾਤ ਹੋਮਵਰਕ ਕਰਾਇਆ ਸੀ, ਪੈਨ ਪੈਨਸਲ ਕਿੱਥੇ ਰੱਖੀ ਆ? ਰੋਜ਼ ਦਾ ਯਾਰ ਇਹੀ ਸਵੇਰੇ ਰੰਡੀ ਰੋਣਾ ਹੁੰਦਾ। ਹਰ ਰੋਜ਼ ਸਕੂਲ ਦੇ ਵਿੱਚ ਨਵਾਂ ਬੈਗ 'ਚ, ਹਾਂ ਸਕੂਲ 'ਚ ਕਹਿੰਦਾ ਦਿਮਾਗ ਬੁੱਝ ਹੋਇਆ ਪਿਆ ਮੇਰਾ। ਇਹਦੇ ਬੈਗ ਦੇ ਵਿੱਚ ਹਰ ਰੋਜ਼ ਨਵਾਂ ਪੈਨ, ਪੈਨਸਲ, ਸ਼ੋਪਨਰ, ਰੇਜਰ ਪਾਉਣਾ ਪੈਂਦਾ। ਖੋਲ ਜਮੈਟਰੀ, ਜਲਦੀ ਕਰ ਪੁੱਤਰ। ਚੱਲ ਇਹਨੂੰ ਪਾ ਦਵਾ ਦਾ, ਮੈਂ ਉਹ ਕਰਾਂ, ਬੋਤਲ 'ਚ ਪਾਣੀ ਪਾਵਾਂ।
ਮੈਂ ਅੱਜ ਚੀਜ਼ੀ ਲੈ ਕੇ ਜਾਊਂਗਾ।
ਚੀਜੀ ਚੱਕ ਲੈ, ਜਿਹੜੀ ਚੀਜੀ ਲੈ ਕੇ ਜਾਣੀ ਆ। ਮੈਂ ਪੈਸੇ ਬੈਗ 'ਚ ਪੈਸੇ ਪਾ ਦੇ ਨੇ। ਜਿਹੜੀ ਚੀਜੀ ਖਾਣੀ ਆ, ਲੈ ਕੇ ਆ ਦਵਾ ਦਵ। ਯਾਰ, ਕਾਪੀਆਂ ਇੱਧਰ ਕਦੋਂ ਪਾਉਣਾ ਹੁੰਦਾ? ਆਹ ਵਾਲੀ ਲੈ ਕੇ ਜਾਣੀ ਆ, ਚੀਜੀ ਲੈ ਕੇ ਚੱਲੇ ਆ। ਪੈਸੇ ਵੀ ਲੈ ਕੇ ਜਾਣੇ ਹੁੰਦੇ ਨੇ ਡੇਲੀ ਘਰੋਂ। ਉਰੇ ਨੂੰ ਕੰਨ ਕਰੀ, ਇੱਕ ਗੱਲ ਕਹਾਂ।
ਹਾਂ।
ਜਲਦੀ ਆਈ, ਟਾਈਮ ਬਹੁਤ ਜ਼ਿਆਦਾ ਹੋ ਗਿਆ। ਫਿਰ ਇਸ ਵੇਲੇ ਟ੍ਰੈਫਿਕ ਵੀ ਹੁੰਦੀ ਆ ਬਾਹਰ। ਉਹ ਰੁਮਾਲ ਤਾਂ ਰਹਿ ਗਿਆ। ਇਹਨੂੰ ਛੱਡ ਕੇ ਆ ਕੇ ਫਿਰ ਘਰ ਦੇ ਕੰਮ। ਬਾਰਾਂ ਸਾਢੇ ਬਾਰਾਂ ਵਜੇ ਤੱਕ ਨਾ ਮੇਰੀ ਐਂ ਰੇਲ ਬਣੀ ਰਹਿੰਦੀ ਆ। ਹਜੇ ਵੀਰੇ ਹੁਣੀ ਪਿੰਡੋਂ ਫੋਨ ਕਰਦੇ, ਕਹਿੰਦੇ ਵੀ ਤੂੰ ਤੁਸੀਂ ਤਾਂ ਸ਼ਹਿਰੀ ਹੈ, ਤੁਸੀਂ ਕਿਹੜਾ ਡੰਗਰ ਰੱਖੇ, ਤੁਸੀਂ ਕਿਹੜਾ। ਮੈਂ ਕਿਹਾ ਭਾਈ, ਅਸੀਂ ਡੰਗਰ ਵਾਲੇ ਨਾਲੋਂ ਵੀ ਜ਼ਿਆਦਾ ਔਖੇ ਆ। ਤੁਸੀਂ ਡੰਗਰ ਰੱਖੇ ਨੇ, ਮੈਸਾਂ ਮੂਸਾਂ ਰੱਖੀਆਂ, ਅਸੀਂ ਤਾਂ ਬਿਨ ਮੈਸਾਂ ਤੋਂ ਵੀ ਔਖੇ ਆ। ਆ ਜਾਵੇ ਭਰਾਵਾ, ਆ ਜਾ। ਹੋ ਗਿਆ? ਆ ਚੁੰਨੀ ਲੈ ਲੈ ਮੇਰੀ, ਉਹਦੇ ਚੁੰਨੀ ਪਈ ਵੱਡੇ ਸੋਫੇ ਤੇ। ਆ ਜਾਓ, ਆ ਜਾਓ, ਜਲਦੀ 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 ਜਲਦੀ। ਹੁਣ ਭੈਣ ਜੀ ਨੇ ਨਹੀਂ ਆਉਣਾ ਗਾ, ਦੇਖੋ। ਆ ਗਏ, ਆ ਗਏ, ਆ ਗਿਆ। ਆ ਲੱਕੜੀ ਵਾਲਾ ਦਰਵਾਜ਼ਾ ਲਾ ਦੇ, ਦਰਵਾਜ਼ਾ ਭੇੜ ਦੇ।
ਮੰਮਾ ਅੱਗੇ ਬਾਏ। ਅੱਗੇ ਬਾਅਦ ਮੈਂ ਤਾਂ ਸਕੂਲ ਆਵਲਾ।
ਉਹ ਭਾਈ ਦੇਖੀ, ਭਾਈ ਦੇਖੀ, ਮੂਹਰੇ ਲਿਆ ਕੇ ਬ੍ਰੇਕ ਲਾ ਦਾਂ ਨੇ। ਉਤਰੋ ਜੀ। ਮੈਂ ਹੁਣ ਚਾਹ ਤੱਤੀ ਧਰੀ ਆ। ਸਵੇਰ ਦੀ ਚਾਹ ਨਹੀਂ ਪੀਤੀ, ਸੁੱਤੀ ਉੱਠ ਕੇ ਚਾਹ ਨਹੀਂ ਪੀਂਦੀ। ਸੁੱਤੀ ਉੱਠ ਕੇ ਐਂ ਭੱਜੋ ਨੱਠ ਹੁੰਦੀ ਆ। ਮੈਨੂੰ ਇੰਨੇ ਕੰਮ ਹੁੰਦੇ ਨੇ ਨਾ ਸਵੇਰੇ ਸਵੇਰੇ। ਵੈਸੇ ਬੰਦਾ ਕਹਿੰਦਾ ਨਾ ਸ਼ਹਿਰਾਂ 'ਚ ਸ਼ਹਿਰੀਆਂ ਦੇ ਕੰਮ ਨਹੀਂ ਹੁੰਦੇ, ਪਿੰਡਾਂ 'ਚ ਕੰਮ ਹੁੰਦੇ, ਪਰ ਸ਼ਹਿਰ ਆ ਪਿੰਡਾਂ 'ਚ ਕੰਮ ਹੁੰਦੇ ਨੇ, ਸੱਚੀ ਹੁੰਦੇ ਆ। ਹਜੇ ਮੈਂ ਚਾਹ ਨਹੀਂ ਪੀਤੀ। ਟਾਈਮ ਤੁਹਾਨੂੰ ਦਿਖਾਵਾਂ ਮੈਂ, ਦੇਖੋ ਨੌ ਵਜੇ ਚੱਲੇ ਆ, ਪੌਣੇ ਨੌ ਹੋ ਚੱਲੇ ਆ। ਮੈਂ ਸਵੇਰ ਦੀ ਚਾਹ ਨਹੀਂ ਪੀਤੀ, ਜਦ ਕਿ ਮੈਂ ਛੇ ਵਜੇ ਦੀ ਉੱਠੀ ਹੋਈ ਆ।
ਸਵੇਰੇ ਸਵੇਰੇ ਕੰਮ ਬਹੁਤ ਹੁੰਦੇ ਕਰਨ ਵਾਲੇ ਭਾਈ। ਇੱਕ ਨਾ ਮੇਰੀ ਕੁੜੀ ਦਾ ਕੰਮ ਕੀ ਆ, ਹਰ ਰੋਜ਼ ਬੈਗ ਦੇ ਵਿੱਚੋਂ ਪੈਨਸਲ, ਸ਼ੋਪ, ਰੇਜਰ ਇਹਨੇ ਖੋਹ ਦੇਣੀ ਹੁੰਦੀ ਆ, ਖੋਹ ਦਿੰਦੀ ਆ। ਸਕੂਲ 'ਚ ਬੱਚਿਆਂ ਨੂੰ ਦਾਨ ਕਰੇ ਆਉਂਦੀ ਆ, ਕੀ ਕਰਦੀ ਆ ਕੀ ਨਹੀਂ ਕਰਦੀ ਮੈਨੂੰ ਨਹੀਂ ਪਤਾ ਭਾਈ। ਇਸੇ ਲਈ ਮੈਂ ਇੱਕ ਦੋ ਨਹੀਂ ਲੈਂਦੀ, ਮੈਂ ਪੂਰੇ ਡੱਬੇ ਡੱਬੇ ਲੈ ਕੇ ਰੱਖਦੀ ਹਾਂ। ਸ਼ੋਪਨਰ, ਪੈਨਸਲਾਂ, ਰੇਜਰਾਂ ਦੇ ਡੱਬੇ ਲਿਆ ਕੇ ਰੱਖਦੀ ਹਾਂ ਮੈਂ। ਹਰ ਰੋਜ਼ ਬੈਗ ਦੇ ਵਿੱਚ ਨਵੀਂ ਪੈਨਸਲ, ਸ਼ੋਪ, ਰੇਜਰ ਪੈਂਦਾ ਹੀ ਪੈਂਦਾ। ਟਿਫਨ ਵੀ ਪੈਕ ਕਰਨਾ, ਫਿਰ ਤਾਲੇ ਤੁਲੇ ਪਾਉਣੇ, ਮੈਂ ਤਾਂ ਤਾਲੇ ਕਰਕੇ ਮਸੀ ਠਾਲਣੇ ਆ, ਲੱਲੇ ਬੱਪੇ ਕਰਕੇ। ਫਿਰ ਛੁੱਟੀ ਹੁੰਦੀ ਆ ਸਾਢੇ ਬਾਰਾਂ, ਅੱਠ ਵਜੇ ਸਕੂਲ ਲੱਗਦਾ। ਇਹ ਕਹੂਗੀ ਮੈਨੂੰ ਇੱਕ ਵਜੇ ਲੈਣ ਆ ਜਾਓ। ਇਹਨੂੰ ਲੱਗਦਾ ਵੀ ਇੱਕ ਪਹਿਲਾਂ ਵੱਜਦਾ, ਸਾਢੇ ਬਾਰਾਂ ਬਾਅਦ ਚੋਂ ਵੱਜਦੇ ਨੇ, ਹਜੇ ਛੋਟੀ ਆ ਨਾ ਇਸ ਲਈ। ਮੈਂ ਕਿਹਾ ਕੋਈ ਨਹੀਂ, ਤੂੰ ਸਕੂਲ ਪਹੁੰਚ, ਮੈਂ ਇੱਕ ਵਜੇ ਹੀ ਆ ਜਾਊਂਗੀ। ਬੱਚੇ ਤਾਂ ਮਨਾਉਣੇ ਪੈਂਦੇ ਆ ਬਾਈ, ਕੀ ਕਰੀਏ। ਛੇ ਵਜੇ ਤੋਂ ਉੱਠ ਕੇ ਪੌਣੇ ਨੌ ਮੈਂ ਹੁਣ ਚਾਹ ਪੀਣ ਲੱਗੀ ਹਾਂ। ਇੱਕ ਦੋ ਤਿੰਨ, ਉਹੀ ਸਾਢੇ ਕੁ ਤਿੰਨ ਘੰਟੇ ਲਾ ਲਓ ਵੀ ਸਾਢੇ ਕੁ ਤਿੰਨ ਘੰਟੇ ਹੋ ਚੱਲੇ ਨੇ ਮੈਨੂੰ ਉੱਠੀ ਨੂੰ, ਸਾਢੇ ਤਿੰਨ ਚਾਰ ਘੰਟੇ ਹੋ ਚੱਲੇ ਅਤੇ ਚਾਹ ਮੈਂ ਹੁਣ ਪੀਣੀ ਆ। ਹਜੇ ਹੁਣ ਚਾਹ ਨਸੀਬ ਹੋਣੀ ਆ, ਬਗੈਰ ਚਾਹ ਤੋਂ ਮੈਂ ਫਿਰੀ ਜਾਂਦੀ ਹਾਂ। ਸੱਤ ਵੱਜ ਕੇ ਕੁਛ ਮਿੰਟ 'ਤੇ ਮੈਂ ਚਾਹ ਧਰ ਲੈਣੀ ਆ। ਪਹਿਲਾਂ ਉੱਠ ਕੇ ਬਾਹਰ ਜਾਂਦੀ ਹਾਂ, ਸੁੱਤੀ ਉੱਠਦੀ ਬਾਹਰ ਮੇਨ ਰੋਡ 'ਤੇ ਝਾੜੂ ਲਾਉਂਦੀ ਹਾਂ, ਕਿਉਂਕਿ ਘਰ ਮੇਨ ਰੋਡ 'ਤੇ ਆ, ਫਿਰ ਟਰੈਫਿਕ ਹੋ ਜਾਂਦੀ ਆ। ਮੈਂ ਸੁਬਾਹ ਸਭ ਤੋਂ ਪਹਿਲਾਂ ਉੱਠ ਕੇ ਬਾਹਰ ਪੂਰੇ ਘਰ ਦੇ ਮੂਹਰੇ ਝਾੜੂ ਲਾਉਣਾ ਹੁੰਦਾ, ਉਹ ਪਰੇ ਰੋਡ ਤੱਕ। ਜਮਾਂਦਾਰ ਵੀ ਆਉਂਦੇ ਨੇ ਲਾਉਣ, ਪਰ ਤਸੱਲੀ ਜਿਹੀ ਨਹੀਂ ਹੁੰਦੀ, ਉਹ ਬਾਅਦ 'ਚੋਂ ਆਉਂਦੇ ਨੇ, ਮੈਂ ਪਹਿਲਾਂ ਉੱਠਦੀ ਹਾਂ ਸਭ ਤੋਂ ਪਹਿਲਾਂ ਮੈਂ। ਉਹਨਾਂ ਨੇ ਬਾਹਰ ਸੜਕ ਸੜਕ 'ਤੇ ਲਾਉਣਾ ਹੁੰਦਾ, ਗੇਟਾਂ ਦੇ ਵਿਚਾਲੇ ਨਹੀਂ ਨਾ ਲਾਉਂਦੇ ਆ ਕੇ, ਜਿਵੇਂ ਦੇਹਲੀਆਂ ਹੋ ਗਈਆਂ, ਦੇਹਲੀਆਂ ਦੇ ਉੱਤੇ ਨਹੀਂ ਲਾਉਂਦੇ, ਉਹ ਆਪ ਹੀ ਲਾਉਣਾ ਪੈਂਦਾ। ਫਿਰ ਬਾਹਰ ਝਾੜੂ ਝੂੜੂ ਲਾ ਕੇ ਆ ਕੇ ਹੋਰ ਇੱਕ ਦੋ ਨਿੱਕੇ ਨਿੱਕੇ ਕੰਮ ਹੁੰਦੇ ਆ ਸੁਬਾਹ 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 ਸਿਰਫ ਮੈਂ ਇੰਨੀ ਕੁ ਚਾਹ ਪੀਂਦੀ ਹਾਂ। ਹੁਣ ਪੀਊਂਗੀ, ਥੋੜ੍ਹੇ ਜਿਹਾ ਕੰਮ ਕਰੂੰਗੀ, ਕੰਮ ਕਰਕੇ ਬਿਸਤਰੇ ਬੁਸਤਰੇ ਚੱਕ ਕੇ ਇੱਕ ਵਾਰ ਫਿਰ ਚਾਹ ਪੀਊਂਗੀ। ਉਸ ਤੋਂ ਬਾਅਦ ਫਿਰ ਰੋਟੀ ਖਾ ਕੇ ਰੋਟੀ ਖਾ ਕੇ ਫਿਰ ਇੱਕ ਵਾਰ ਚਾਹ ਪੀਊਂਗੀ। ਬਸ ਫਿਰ ਉਸ ਤੋਂ ਬਾਅਦ ਜ਼ਿਆਦਾ ਨਹੀਂ, ਮਤਲਬ ਮੈਂ ਦਿਹਾੜੀ ਦੇ ਵਿੱਚ ਛੇ ਸੱਤ ਕੁ ਵਾਰ ਚਾਹ ਪੀਂਦੀ ਹਾਂ।